ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਬਹੁਤ ਹੀ ਇੱਕ ਦਰਦ ਭਰਿਆ ਗੀਤ ਹੈ, ਹਾਰਟ ਟੱਚਿੰਗ ਗੀਤ ਹੈ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਜੀ ਸ਼ਾਇਰਾ ਸਿਮਰਨ ਧੁੱਗਾ ਜੀ ਨੇ ਲਿਖਿਆ ਹੈ। ਧੀ ਤਾਂ ਆਖਰ ਧੀ ਹੈ ਸੱਜਣਾਂ। ਜਿਸ ਨੇ ਇਹ ਗੀਤ ਨਾ ਸੁਣਿਆ ਤਾਂ ਉਸਨੇ ਕੀ ਸੁਣਿਆ। ਸੋ ਚਲੋ ਫਿਰ ਸੁਣਾਉਂਦੇ ਹਾਂ ਤੁਹਾਨੂੰ ਇਹ ਬਹੁਤ ਹੀ ਪਿਆਰਾ ਗੀਤ। ਸੋ ਗੀਤ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਦੱਸਣਾ ਕਿ ਤੁਹਾਨੂੰ ਇਹ ਗੀਤ ਕਿਸ ਤਰ੍ਹਾਂ ਦਾ ਲੱਗਿਆ।
ਧੀ ਤਾਂ ਆਖਰ ਧੀ ਏ ਸੱਜਣਾਂ, ਮੇਰੀ ਤੇਰੀ ਕੀ ਏ ਸੱਜਣਾਂ। ਧੀ ਤਾਂ ਆਖਰ ਧੀ ਏ ਸੱਜਣਾਂ, ਮੇਰੀ ਤੇਰੀ ਕੀ ਏ ਸੱਜਣਾਂ। ਕਿਉਂ ਕਿਸੇ ਦੀ ਪੰਡ ਤੜਪਾਉਣੀ, ਆਪਣੀ ਦੀ ਵੀ ਵਾਰੀ ਆਉਣੀ। ਕਿਉਂ ਕਿਸੇ ਦੀ ਪੰਡ ਤੜਪਾਉਣੀ, ਆਪਣੀ ਦੀ ਵੀ ਵਾਰੀ ਆਉਣੀ। ਉਹਦੀ ਡਾਇਰੀ ਸਭ ਕੁਝ ਲਿਖਿਆ, ਇੱਕ ਹੱਥ ਕਰਨੀ ਦੂਜੇ ਪਾਉਣੀ। ਉਹਦੀ ਡਾਇਰੀ ਸਭ ਕੁਝ ਲਿਖਿਆ, ਇੱਕ ਹੱਥ ਕਰਨੀ ਦੂਜੇ ਪਾਉਣੀ। ਪਾਪਾਂ ਵੱਲੋਂ ਭੱਜ ਨਹੀਂ ਹੋਣਾ, ਭੁਗਤਣਾ ਇੱਥੇ ਹੀ ਏ ਸੱਜਣਾਂ। ਮੇਰੀ ਤੇਰੀ ਕੀ ਏ ਸੱਜਣਾਂ। ਧੀ ਤਾਂ ਆਖਰ ਧੀ ਏ ਸੱਜਣਾਂ, ਮੇਰੀ ਤੇਰੀ ਕੀ ਏ ਸੱਜਣਾਂ। ਧੀ ਤਾਂ ਆਖਰ ਧੀ ਏ ਸੱਜਣਾਂ, ਮੇਰੀ ਤੇਰੀ ਕੀ ਏ ਸੱਜਣਾਂ। ਦੂਜੇ ਦੀ ਜੰਮੀ ਦੇ ਉੱਤੇ ਮੈਲੀਆਂ ਨਜ਼ਰਾਂ ਰੱਖਣਾ ਕਿਉਂ ਏ? ਆਪਣੀ ਕਿਧਰੇ ਗਲਤੀ ਕਰ ਜਾਏ, ਪਰਦਾ ਕਰ ਕਰ ਢੱਕਣਾ ਕਿਉਂ ਏ? ਕੁਝ ਤੇ ਸੋਚ ਵਿਚਾਰਿਓ ਬੰਦਿਆ, ਉਹ ਵੀ ਕਿਸੇ ਦਾ ਜੀ ਏ ਸੱਜਣਾਂ। ਮੇਰੀ ਤੇਰੀ ਕੀ ਏ ਸੱਜਣਾਂ। ਧੀ ਤਾਂ ਆਖਰ ਧੀ ਏ ਸੱਜਣਾਂ, ਮੇਰੀ ਤੇਰੀ ਕੀ ਏ ਸੱਜਣਾਂ। ਧੀ ਤਾਂ ਆਖਰ ਧੀ ਏ ਸੱਜਣਾਂ, ਮੇਰੀ ਤੇਰੀ ਕੀ ਏ ਸੱਜਣਾਂ। ਦੋ ਅੱਗਾਂ ਦਾ ਰੌਲਾ ਪਾਉਣਾ, ਔਰਤ ਦੀ ਹੀ ਕੁੱਖੋਂ ਆਉਣਾ। ਦੋ ਅੱਗਾਂ ਦਾ ਰੌਲਾ ਪਾਉਣਾ, ਔਰਤ ਦੀ ਕੁੱਖੋਂ ਆਉਨਾ, ਗਰਭ ਜੂਨ ਦੇ ਅੰਦਰੋਂ ਨਿਕਲ ਗਰਭ ਜੂਨ ਤੇ ਹਵਸ ਮਿਟਾਉਨਾ। ਆਪਣੀ ਪਾਲੀ ਚਾਵਾਂ ਦੇ ਨਾਲ ਕਰਕੇ ਉਹ ਨਾ ਸੀਵੇ ਸੱਜਣਾ। ਧੀ ਤਾਂ ਆਖਰ ਧੀ ਏ ਸੱਜਣਾ, ਮੇਰੀ ਤੇਰੀ ਕੀ ਏ ਸੱਜਣਾ। ਧੀ ਤਾਂ ਆਖਰ ਧੀ ਏ ਸੱਜਣਾ, ਤੇਰੀ ਮੇਰੀ ਕੀ ਏ ਸੱਜਣਾ। ਸਿਮਰਨ ਆਖੇ ਧੀ ਦਾ ਹੋਂਕਾ ਧੁਰ ਦਰਗਾਹੇ ਤੱਕ ਸੁਣਦਾ ਏ। ਸਿਮਰਨ ਆਖੇ ਧੀ ਦਾ ਹੋਂਕਾ ਧੁਰ ਦਰਗਾਹੇ ਤੱਕ ਸੁਣਦਾ ਏ। ਦੇ ਕੇ ਦਰਦ ਤੂੰ ਔਰਤ ਤਾਈਂ ਕਿਉਂ ਨਰਕਾਂ ਦਾ ਰਾਹ ਚੁਣਦਾ ਏ। ਮਾਂ ਵੀ ਤੇਰੀ, ਭੈਣ ਵੀ ਤੇਰੀ ਹੈ, ਤੇਰੀ ਏ ਧੀ ਵੀ ਸੱਜਣਾ। ਕਿਉਂ ਕਬੂਲ ਕਿਸੇ ਨੂੰ ਆਖੇ ਤੇਰੀ ਜੰਮੀ ਵੀ ਏ ਸੱਜਣਾ। ਧੀ ਤਾਂ ਆਖਰ ਧੀ ਏ ਸੱਜਣਾ, ਮੇਰੀ ਤੇਰੀ ਕੀ ਏ ਸੱਜਣਾ। ਧੀ ਤਾਂ ਆਖਰ ਧੀ ਏ ਸੱਜਣਾ, ਮੇਰੀ ਤੇਰੀ ਕੀ ਏ ਸੱਜਣਾ। ਮੇਰੀ ਤੇਰੀ ਕੀ ਏ ਸੱਜਣਾ, ਮੇਰੀ ਤੇਰੀ ਕੀ ਏ ਸੱਜਣਾ।